ਸਿਆਸਤ 'ਚ ਜੈਲਲਿਤਾ ਦੇ ਸਫ਼ਰ ਦੀ ਸ਼ੁਰੂਆਤ 'ਚ ਮੁੱਖ ਭੂਮਿਕਾ ਨਿਭਾਈ ਉਹਨਾਂ ਨਾਲ ਸਿਨੇਮਾ 'ਚ ਸਕਰੀਨ ਸ਼ੇਅਰ ਕਰਨ ਵਾਲੇ ਐਮ ਜੀ ਰਾਮਾਚੰਦਰਨ ਨੇ। ਉੱਨੀ ਸੌ ਬਿਆਸੀ 'ਚ ਐਮ ਜੀ ਰਾਮਾਚੰਦਰਨ ਉਹਨਾਂ ਨੂੰ ਸਿਆਸਤ 'ਚ ਲੈ ਕੇ ਆਏ ਤੇ ਪਾਰਟੀ 'ਚ ਕਈ ਜ਼ਿੰਮੇਵਾਰੀਆਂ ਦਿੱਤੀਆਂ। ਹਾਲਾਂਕਿ ਸ਼ੁਰੂਆਤ 'ਚ ਪਾਰਟੀ ਨੇ ਉਹਨਾਂ ਨੂੰ ਨਹੀਂ ਸਵੀਕਾਰਿਆ, ਪਰ ਆਪਣੀ ਇੱਕ ਵੱਖਰੀ ਛਾਪ ਨਾਲ ਅੰਮਾ ਨੇ ਸਭ ਦੇ ਦਿਲਾਂ ਤੇ ਰਾਜ ਕੀਤਾ। ਉੱਨੀ ਸੌ ਚੁਰਾਸੀ 'ਚ ਰਾਮਚੰਦਰਨ ਨੇ ਅੰਮਾ ਨੂੰ ਸਾਂਸਦ ਬਣਾ ਕੇ ਰਾਜ ਸਭਾ ਭੇਜਿਆ। ਉੱਨੀ ਸੌ ਸਤਾਸੀ 'ਚ ਰਾਮਚੰਦਰਨ ਦੇ ਦੇਹਾਂਤ ਤੋਂ ਬਾਅਦ Jayalalitha ਨੇ ਖੁਦ ਨੂੰ ਉਹਨਾਂ ਦਾ ਸਿਆਸੀ ਵਾਰਸ ਐਲਾਨ ਦਿੱਤਾ। Jayalalitha ਪਹਿਲੀ ਵਾਰ ਉੱਨੀ ਸੌ ਇਕਾਨਵੇਂ 'ਚ ਤਮਿਲਨਾਡੂ ਦੀ ਮੁੱਖ ਮੰਤਰੀ ਬਣੀ। ਉਹ ਤਮਿਲਨਾਡੂ ਦੀ ਸਭ ਤੋਂ ਪਹਿਲੀ ਮਹਿਲਾ ਮੁੱਖ ਮੰਤਰੀ ਸੀ ਅਤੇ ਸਭ ਤੋਂ ਘੱਟ ਉਮਰ 'ਚ ਮੁੱਖ ਮੰਤਰੀ ਬਣੀ। ਉੱਨੀ ਸੌ ਇਕਾਨਵੇਂ ਤੋਂ ਉੱਨੀ ਸੌ ਛਿਆਨਵੇਂ ਤੱਕ ਜਦੋਂ Jayalalitha ਤਮਿਲਨਾਡੂ ਦੀ ਮੁੱਖ ਮੰਤਰੀ ਸੀ, ਉਸ ਦੌਰਾਨ ਉਹਨਾਂ ਤੇ ਵਾਰ-ਵਾਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ। ਉੱਨੀ ਸੌ ਨੜਿਨਵੇਂ 'ਚ Jayalalitha ਬੀਜੇਪੀ ਅਤੇ ਐਨਡੀਏ ਦੇ ਕਰੀਬ ਆਈ। ਉਹਨਾਂ ਨੇ ਕੇਂਦਰ 'ਚ ਅਟਲ ਬਿਹਾਰੀ ਵਾਜਪਾਈ ਸਰਕਾਰ ਦਾ ਸਮਰਥਨ ਕੀਤਾ ਤੇ ਇੱਕ ਵਕਤ ਆਇਆ ਜਦੋਂ ਉਹਨਾਂ ਨੇ ਵਾਜਪਾਈ ਸਰਕਾਰ ਤੋਂ ਸਮਰਥਨ ਵਾਪਸ ਲੈ ਲਿਆ। ਸਾਲ ਦੋ ਹਜ਼ਾਰ ਵਿੱਚ Jayalalitha ਨੂੰ ਤਾਂਸੀ ਜ਼ਮੀਨ ਅਧਿਗ੍ਰਹਿਣ ਮਾਮਲੇ 'ਚ ਦੋਸ਼ੀ ਠਹਿਰਾਇਆ ਗਿਆ ਅਤੇ ਤਿੰਨ ਮਹੀਨੇ ਦੀ ਜੇਲ੍ਹ ਹੋਈ। ਬਾਵਜੂਦ ਇਸ ਦੇ ਪਾਰਟੀ ਨੇ ਚੋਣ ਜਿੱਤੀ ਅਤੇ Jayalalitha ਨੂੰ ਮੁੱਖ ਮੰਤਰੀ ਵੀ ਬਣਾਇਆ ਗਿਆ। ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ, ਦੋ ਹਜ਼ਾਰ ਛੇ, ਦੋ ਹਜ਼ਾਰ ਗਿਆਰਾਂ ਅਤੇ ਦੋ ਹਜ਼ਾਰ ਸੋਲਾਂ 'ਚ ਫਿਰ ਉਹ ਮੁੱਖ ਮੰਤਰੀ ਬਣੇ। ਛੇ ਵਾਰ Jayalalitha Tamil Nadu ਦੀ ਮੁੱਖ ਮੰਤਰੀ ਰਹੀ। ਕਿਹਾ ਜਾਂਦਾ ਕਿ ਐਮ ਜੀ ਆਰ ਤੋਂ ਬਾਅਦ Jayalalitha ਦੀ ਪਾਰਟੀ 'ਚ ਹੈਸੀਅਤ ਅਜਿਹੀ ਹੋਈ ਕਿ ਸਿਰਫ Jayalalitha ਦਾ ਹੀ ਹੁਕਮ ਚੱਲਦਾ ਸੀ। ਅੰਮਾ ਜਿਸ ਨੂੰ ਚਾਹੁੰਦੀ ਸੀ ਉਹ ਕੁਰਸੀ ਤੇ ਰਹਿੰਦਾ ਸੀ ਅਤੇ ਜਿਸ ਨੂੰ ਨਾਪਸੰਦ ਕਰਦੀ ਸੀ ਉਹਨੂੰ ਬਿਨਾਂ ਦੱਸੇ ਹੀ ਕੁਰਸੀ ਤੋਂ ਲਾਹ ਦਿੱਤਾ ਜਾਂਦਾ ਸੀ।